ਕਿ ਪਹਿਲਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਵੀ ਅੰਦੋਲਨ ਕੀਤਾ, ਹੁਣ ਫਿਰ ਤੋਂ ਉਹ ਚੀਜ਼ਾਂ ਮੁੜ ਤੋਂ ਇੱਕ ਕਾਫਲਾ ਸ਼ੁਰੂ ਕਰ ਲਿਆ ਸੀ।
ਜਿਹੜਾ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ 'ਚ ਸਰਕਾਰ ਨੇ ਵਾਅਦਾ ਕੀਤਾ, ਉਹਦੇ 'ਚੋਂ ਲਾਗੂ ਕੋਈ ਨਹੀਂ ਹੋਇਆ।
ਜੀ। ਕਿਉਂਕਿ ਜਦੋਂ ਵੀਹ ਇੱਕੀ ਦੇ ਵਿੱਚ ਹੋਇਆ ਸੀਗਾ ਅੰਦੋਲਨ, ਉਸ ਤੋਂ ਬਾਅਦ ਵਿਧਾਨ ਸਭਾ ਚੋਣਾਂ ਆਈਆਂ ਸੀਗੀਆਂ, ਉਦੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਅਸੀਂ ਬੀਜੇਪੀ ਯਾਨੀ ਕਿ ਸੈਂਟਰ ਸਰਕਾਰ ਨੂੰ ਆਉਣ ਨਹੀਂ ਦਿਆਂਗੇ, ਲੇਕਿਨ ਫਿਰ ਤੋਂ ਪੰਜਾਬ ਦੇ ਵਿੱਚ ਪੰਜਾਬ ਦੇ ਕਈ ਆਗੂ ਜਿਹੜੇ ਵੱਡੇ ਆਗੂ ਸੀਗੇ ਉਹ ਬੀਜੇਪੀ 'ਚ ਸ਼ਾਮਲ ਹੋ ਕੇ ਵੋਟਾਂ ਲੜੀਆਂ ਸੀਗੀਆਂ ਉਹਨਾਂ ਨੇ। ਹੁਣ ਕੀ ਦੁਬਾਰਾ ਤੋਂ ਕੋਈ ਇਹੋ ਜਿਹਾ ਫੈਸਲਾ ਪੰਜਾਬੀਆਂ ਦੇ ਵੱਲੋਂ ਪੰਜਾਬ ਤੋਂ ਲਿੱਤਾ ਜਾਏ ਕਿ ਸੈਂਟਰ ਸਰਕਾਰ ਦੇ ਖਿਲਾਫ ਕੀ ਕਦਮ ਚੁੱਕਾਂਗੇ ਅਸੀਂ? ਕਿਉਂਕਿ ਉਦੋਂ ਵੀ ਕਿਹਾ ਗਿਆ ਸੀਗਾ ਕਿ ਅਸੀਂ ਬੀਜੇਪੀ ਨੂੰ ਵੜਨ ਨਹੀਂ ਦੇਵਾਂਗੇ ਪੰਜਾਬ 'ਚ, ਲੇਕਿਨ ਬੀਜੇਪੀ ਪ੍ਰੋਪਰ ਆਪਣੀ ਚੋਣਾਂ ਲੜ ਕੇ ਗਈ ਹੈ ਪੰਜਾਬ 'ਚ।
ਇੰਨਾ ਹੀ ਚਾਹੁੰਦਾ ਸਰਕਾਰ ਨੂੰ ਇੱਕ ਮੈਂ ਪ੍ਰਸ਼ਨ ਕਰਨਾ ਚਾਹੁੰਦਾ ਆ ਕਿ ਜਿਹੜਾ ਉਹਨਾਂ ਨੇ ਡੀਜ਼ਲ ਦਾ ਕਿਹਾ ਤਾਂ ਕਿਸਾਨਾਂ ਦੇ ਟਰੈਕਟਰਾਂ 'ਚ ਡੀਜ਼ਲ ਨਹੀਂ ਪਾਇਆ ਜਾਣਾ, ਕਿ ਟਰੈਕਟਰ ਆ ਕੋਈ ਤੋਪਾਂ ਥੋੜੀ ਆ।
ਇੱਥੋਂ ਹਜ਼ਾਰ ਗਿਆਰਾਂ ਸੌ ਟਰਾਲੀ ਸਵੇਰੇ ਇੱਕੋ ਜਥੇਬੰਦੀ ਦੀ ਲੰਘੀ ਆ ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਵੀ ਇਹਦੇ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ।
ਜੀ ਜੀ ਤਾਂ ਬਿਲਕੁਲ
ਇਹ ਪ੍ਰਬੰਧ ਤਾਂ ਚੀਨ ਦੇ ਬਾਰਡਰ ਤੇ ਕਰਨ ਦੀ ਲੋੜ ਹੈ, ਜਿਹੜੇ ਸਰਕਾਰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਰ ਰਹੀ ਹੈ। ਜਿਹੜੇ ਏਅਰਪੋਰਟਾਂ ਤੋਂ ਲੋਕ ਆ ਰਹੇ, ਸਾਡੇ ਨੌਜਵਾਨ ਭਰਾ ਅਮਰੀਕਾ ਚੋਂ ਆ ਰਿਹਾ, ਕਿਸੇ ਨੇ ਜਾਣਾ, ਉਹ ਜਲੀਲ ਹੁੰਦੇ ਫਿਰਦੇ ਆ, ਬਹੁਤਿਆਂ ਦੀਆਂ ਫਲਾਈਟਾਂ ਮਿਸ ਹੋ ਗਈਆਂ, ਉਹਦੇ 'ਚ ਕਿਸਾਨ ਦਾ ਤਾਂ ਕੋਈ ਕਸੂਰ ਨਹੀਂ। ਬਿੱਲ ਸਰਕਾਰ ਨੇ ਲਾਇਆ, ਬਹੁਤਿਆਂ ਨੌਜਵਾਨਾਂ ਦੀਆਂ ਟਿਕਟਾਂ, ਬਹੁਤੇ ਪਰਿਵਾਰਾਂ ਦੀਆਂ ਟਿਕਟਾਂ, ਕਿਸੇ ਦਾ ਛੇ ਲੱਖ ਦਾ ਨੁਕਸਾਨ ਹੋ ਗਿਆ, ਉਹਦੇ ਲਈ ਸਿੱਧੇ ਤੌਰ ਤੇ ਹਰਿਆਣਾ ਸਰਕਾਰ ਜ਼ਿੰਮੇਵਾਰ ਆ। ਉਹ ਜਾਮਾਂ 'ਚ ਫਸੇ ਹੋਏ ਲੋਕ ਨੇ, ਅਜੇ ਤੱਕ ਕਿਸਾਨ ਦਿੱਲੀ ਗਏ ਹੀ ਨਹੀਂ, ਦੋ ਦਿਨ ਪਹਿਲਾਂ ਹੀ ਸੜਕਾਂ ਬੰਦ ਕਰ ਦਿੱਤੀਆਂ।
ਹਾਲ ਤਾਂ ਤਿਆਰੀਆਂ ਜੀ।
ਕੀ ਕਿਸਾਨ ਕੋਈ ਕੋਈ ਅੱਤਵਾਦੀ ਗਰੁੱਪ ਹੈ? ਕਿਸਾਨ ਕਿਉਂ ਨਹੀਂ ਅੰਦੋਲਨ ਕਰ ਸਕਦਾ?
ਹੁਣ ਵੀ ਕਹਿ ਲਓ ਕਿ ਤੁਹਾਡੇ ਲਈ ਪੂਰੀ ਤਿਆਰੀ ਕਿ ਜੇਕਰ ਉੱਥੇ ਰੁਕਣਾ ਪਿਆ ਤਾਂ ਅਸੀਂ ਰੁਕਾਂਗੇ,
ਤੁਸੀਂ ਦੇਖੋ ਟਰਾਲੀਆਂ 'ਚ ਰਾਸ਼ਨ ਲੱਦੇ ਹੋਏ ਆ, ਟੈਂਟ ਲੱਦੇ ਹੋਏ, ਟਰਾਲੀਆਂ ਵਿੱਚ ਕਿਸਾਨਾਂ ਨੇ ਬੈੱਡਰੂਮ ਬਣਾਉਣੇ, ਇਹਦੇ 'ਚ ਟਰਾਲੀਆਂ 'ਚ ਸੌਣਾ। ਤੇ ਜਦੋਂ ਕਿਸਾਨ ਸਰਕਾਰ ਨਹੀਂ ਮੰਨੇਗੀ, ਕਿਸਾਨ ਕੀ ਨਹੀਂ ਕਰੇਗਾ? ਸਭ ਕੁਝ ਕਰਨਾ ਪਏਗਾ। ਕਦੇ ਸਰਕਾਰ ਕਹਿ ਰਹੀ ਅਸੀਂ ਹਰਿਆਣੇ 'ਚੋਂ ਡੀਜ਼ਲ ਨਹੀਂ ਦੇਣਾ, ਤੇ ਜਿਹੜੇ ਕਿਸਾਨ ਦਾ ਟਰੈਕਟਰ ਅੱਗੇ ਕਿਹੜਾ ਕਦੇ ਖੱਟਰ ਦੀ ਜੇਬ 'ਚੋਂ ਚੱਲਦਾ? ਤੁਸੀਂ ਯਕੀਨ ਕਰਿਓ, ਜਿਹਦਾ ਡੀਜ਼ਲ ਮੁੱਕਿਆ ਕਿਸਾਨਾਂ ਨੇ ਘਰੋਂ ਡੀਜ਼ਲ ਲੈ ਆਉਣਾ। ਇਹ ਤਾਂ ਹਰਿਆਣਾ ਦਿੱਲੀ ਦੀ ਗੱਲ ਆ, ਕਿਸਾਨਾਂ ਨੂੰ ਭਾਵੇਂ ਬੰਬੇ ਤੱਕ ਜਾਣਾ ਪਵੇ, ਜਨਤਾ ਡੀਜ਼ਲ ਦੀ ਕਮੀ ਨਹੀਂ ਆਉਣ ਦੇਗੀ। ਉਹਦੇ ਖੱਟਰ ਸਾਹਿਬ ਦਾ ਡੇਢ ਸਾਲ ਜਹਾਜ਼ ਹਰਿਆਣੇ ਦੇ ਕਿਸਾਨਾਂ ਨੇ ਉਤਰਨ ਨਹੀਂ ਦਿੱਤਾ, ਕਿਤੇ ਇਦਾਂ ਦੇ ਹਾਲਾਤ ਫਿਰ ਨਾ ਬਣ ਜਾਣ।
ਕਿਉਂਕਿ ਇਲੈਕਸ਼ਨ ਦੇ ਕੋਲ ਸਰਕਾਰਾਂ ਕਹਿ ਲਓ ਜਾਂ ਕਹਿ ਲਓ ਕਿ ਇਹੋ ਜਿਹੇ ਹਥਕੰਡੇ ਬਣਾਏ ਜਾਂਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸੂਬੇ ਦੇ ਵਿੱਚ ਜਾਂ ਦੇਸ਼ ਦੇ ਵਿੱਚ ਇਹੋ ਜਿਹੀਆਂ ਸਥਿਤੀਆਂ ਬਣਨ, ਕਿ ਇਹ ਉਹਦਾ ਕਹਿ ਲਓ ਕਿ ਇੱਕ ਪ੍ਰੋਪੇਗੈਂਡਾ ਤਾਂ ਨਹੀਂ ਹੋ ਸਕਦਾ?
ਇਹ ਕਿਸਾਨਾਂ ਨੇ ਟਰੈਕਟਰਾਂ ਨਾਲ ਹਥਿਆਰ ਬੰਨੇ ਹੋਆ।
ਦੋ ਹਜ਼ਾਰ ਵੀਹ ਤੇ ਇੱਕੀ ਕਹਿ ਲਓ ਕਿ ਪੰਜਾਬ ਦਾ ਅੰਦੋਲਨ ਦੇ ਵਿੱਚ ਨਿਕਲਿਆ, ਹੁਣ ਦੋ ਹਜ਼ਾਰ ਚੌਵੀ ਸ਼ੁਰੂ ਹੋ ਗਿਆ, ਲੇਕਿਨ ਚੌਵੀ ਦੇ ਵਿੱਚ ਫਿਰ ਤੋਂ ਪੰਜਾਬ ਕਹਿ ਲਓ ਕੂਚ ਕਰ ਰਿਹਾ ਹੈ ਦਿੱਲੀ ਵੱਲ ਦੀ, ਲੇਕਿਨ ਉਹਦੇ ਵਿੱਚ ਕਈ ਬੈਰੀਕੇਟਿੰਗ ਕਹਿ ਲਓ ਕਿ ਪ੍ਰਸ਼ਾਸਨ ਖੜਾ ਹੋਇਆ ਹੈ ਕਿ ਕਿਸੇ ਤਰੀਕੇ ਨਾਲ ਕਿਸਾਨਾਂ ਨੂੰ ਦਿੱਲੀ ਨਾ ਪਹੁੰਚ ਦਿੱਤਾ ਜਾਵੇ। ਲੇਕਿਨ ਸੈਂਕੜਾ ਟਰਾਲੀਆਂ ਦੁਆਬੇ ਤੁਰ ਪਈਆਂ ਨੇ, ਹਜ਼ਾਰਾਂ ਟਰਾਲੀਆਂ ਪੂਰੇ ਪੰਜਾਬ 'ਚ ਤੁਰ ਪਈਆਂ, ਲੋਕ ਪੂਰੇ ਇਸ ਵਾਰ ਫਿਰ ਉਸੇ ਹੁੰਗਾਰੇ ਨਾਲ ਜਾ ਰਹੇ ਨੇ ਕਿ ਜਿਵੇਂ ਪਹਿਲਾਂ ਦੋ ਹਜ਼ਾਰ ਵੀਹ ਇੱਕੀ ਅਸੀਂ ਦਿੱਲੀ ਕੱਟਿਆ ਸੀਗਾ। ਲੇਕਿਨ ਹੁਣ ਦੇਖਦੇ ਕਿ ਆਖਿਰਕਾਰ ਕੀ ਕੀ ਤਿਆਰੀਆਂ ਨੇ, ਕਿਵੇਂ ਕਿ। ਬਾਈ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸਭ ਤੋਂ ਪਹਿਲਾਂ ਤਾਂ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆਮ ਜਨਤਾ ਹੈ ਜਿਨ੍ਹਾਂ ਨੂੰ ਨਹੀਂ ਪਤਾ ਇਸ ਅੰਦੋਲਨ ਦੇ ਬਾਰੇ, ਉਹ ਤਾਂ ਇਸ ਗੱਲ ਤੋਂ ਕਨਫਿਊਜ਼ ਨੇ ਕਿ ਪਹਿਲਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਵੀ ਅੰਦੋਲਨ ਕੀਤਾ, ਉਦੋਂ ਕਹੋ ਕਿ ਅਸੀਂ ਮੰਨ ਕੇ ਵਾਪਸ ਆ ਗਏ, ਹੁਣ ਫਿਰ ਤੋਂ ਉਹ ਚੀਜ਼ਾਂ ਮੁੜ ਤੋਂ ਇੱਕ ਕਾਫਲਾ ਸ਼ੁਰੂ ਕਰ ਲਿਆ ਸੀ।
ਦੇਖੋ, ਇਹ ਅੰਦੋਲਨ ਜਥੇਬੰਦੀਆਂ ਕਿਸਾਨ ਇਸ ਕਰਕੇ ਮਜਬੂਰ ਹੋ ਰਿਹਾ ਕਿ ਜਿਹੜਾ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ 'ਚ ਸਰਕਾਰ ਨੇ ਵਾਅਦਾ ਕੀਤਾ, ਉਹਦੇ ਚੋਂ ਲਾਗੂ ਕੋਈ ਨਹੀਂ ਹੋਇਆ, ਕੋਈ ਲਾਗੂ ਨਹੀਂ ਹੋਇਆ। ਜਿਹੜਾ ਸਰਕਾਰ ਨੇ ਕਮਿਟਮੈਂਟ ਕੀਤੀ ਆ, ਉਹਨੂੰ ਸਰਕਾਰ ਨੇ ਲਾਗੂ ਨਹੀਂ ਕੀਤਾ। ਸਿਰਫ ਹਵਾ 'ਚ ਬਿਆਨ ਹੈ, ਹਵਾ 'ਚ ਬਿਆਨ ਹੈ। ਨਾ ਤਾਂ ਕਿਸਾਨਾਂ ਦੀ ਘੱਟੋ ਘੱਟ ਸਮਰਥਨ ਮੁੱਲ, ਜਿਹਨੂੰ ਐਮਐਸਪੀ ਕਹਿੰਦੇ ਆ, ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਿਆ। ਲਗਭਗ ਹਜ਼ਾਰਾਂ ਕਿਸਾਨਾਂ ਦੇ ਉੱਤੇ ਪਰਚੇ ਦਰਜ ਆ ਅਲੱਗ-ਅਲੱਗ ਕ੍ਰਿਮੀਨਲ ਧਾਰਾਵਾਂ ਦੇ, ਮੇਰੇ ਤੇ ਵੀ ਦਰਜ ਆ, ਸਾਰਿਆਂ ਤੇ ਦਰਜ ਆ। ਹਰਿਆਣੇ 'ਚ ਪੰਜਾਹ ਹਜ਼ਾਰ ਪਰਚਾ ਆ, ਕਿਸੇ ਕਿਸਾਨ ਦੇ ਉੱਤੋਂ ਪਰਚਾ ਵਾਪਸ ਨਹੀਂ ਹੋਇਆ। ਲਖੀਮਪੁਰ ਖੀਰੀ ਦੇ ਵਿੱਚ ਜਿੱਥੇ ਪੰਜ ਕਿਸਾਨਾਂ ਨੂੰ ਸਰਕਾਰ ਦੀ ਸ਼ਹਿ ਪ੍ਰਾਪਤ ਬੰਦਿਆਂ ਵੱਲੋਂ ਮਾਰ ਦਿੱਤਾ ਗਿਆ ਸੀ ਗੱਡੀਆਂ ਥੱਲੇ ਦਰੜ ਕੇ, ਉਹਦੇ ਕਾਤਲਾਂ ਨੂੰ ਸਜ਼ਾ ਨਹੀਂ ਮਿਲੀ ਤੇ ਜਿਹੜੇ ਕਿਸਾਨ ਜ਼ਖਮੀ ਹੋ ਗਏ ਸੀ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਤੇ ਉਲਟਾ ਸਗਾ ਜਿਹੜੇ ਸਾਡੇ ਕਿਸਾਨ ਆ ਉਹ ਕਤਲ ਦਾ ਮੁਕੱਦਮਾ ਭੁਗਤ ਰਿਹਾ। ਚਾਰ ਨੌਜਵਾਨ, ਮੈਂ ਜਾ ਆਇਆ ਸੀ, ਦੋ ਵਾਰੀ ਲਖੀਮਪੁਰ ਜਾ ਆਇਆ, ਬਿਲਕੁਲ ਗਰੀਬ ਪਰਿਵਾਰਾਂ ਦੇ ਬੱਚੇ ਆ। ਕਤਲ ਦਾ ਮੁਕੱਦਮਾ ਭੁਗਤਣਾ ਕਿੰਨਾ ਔਖਾ ਹੁੰਦਾ। ਉਹ ਵੀ ਵੱਡੀਆਂ ਜਾਇਦਾਦਾਂ ਵਿਕ ਜਾਂਦੀਆਂ, ਉਹ ਵਿਚਾਰੇ ਬਿਲਕੁਲ ਮਜ਼ਦੂਰ ਵਰਗ ਦੇ ਮੁੰਡੇ ਆ। ਉਹ ਵੀ ਸਰਕਾਰ ਨੇ ਮੰਗ ਨਹੀਂ ਪੂਰੀ ਕੀਤੀ। ਜਿਹੜਾ ਬਿਜਲੀ ਸੰਸ਼ੋਧਨ ਬਿੱਲ ਸੀ, ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ, ਉਹ ਵੀ ਉਹ ਵੀ ਉਹ ਵੀ ਗੱਲ ਨਹੀਂ ਮੰਨੀ, ਉਹ ਵੀ ਲਾਗੂ ਕਰ ਦਿੱਤਾ। ਜਿਹੜਾ ਪ੍ਰਦੂਸ਼ਣ ਐਕਟ ਸੀ, ਉਹ ਵੀ ਲਾਗੂ ਕਰ ਦਿੱਤਾ। ਤੇ ਜਾਣੀ ਸਰਕਾਰ ਨੇ ਮਨਮਾਨੀ ਧਾਰਨ ਕੀਤੀ ਵੀ ਕਿਸਾਨਾਂ ਨੂੰ ਖਰਿਆ ਖੰਡਾ ਕੇ ਇਹਨਾਂ 'ਚ ਧੜੇਬਾਜ਼ੀ ਕਰਕੇ ਸਰਕਾਰ ਆਪਣੇ ਮਨਸੂਬੇ ਪੂਰੇ ਹੋ ਜਾਏਗੀ। ਉਹਦਾ ਜਵਾਬ ਪੰਜਾਬ ਦੀ ਜਨਤਾ, ਹਰਿਆਣੇ ਦੀ ਜਨਤਾ ਦੇ ਰਹੀ ਹੈ। ਇੱਥੋਂ ਹਜ਼ਾਰ ਗਿਆਰਾਂ ਸੌ ਟਰਾਲੀ ਸਵੇਰੇ ਇੱਕੋ ਜਥੇਬੰਦੀ ਦੀ ਲੰਘੀ ਆ ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਨੇ ਵੀ ਇਹਦੇ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ।
ਦੇਖੋ, ਕਿਉਂਕਿ ਜਦੋਂ ਵੀਹ ਇੱਕੀ ਦੇ ਵਿੱਚ ਹੋਇਆ ਸੀਗਾ ਅੰਦੋਲਨ, ਉਸ ਤੋਂ ਬਾਅਦ ਵਿਧਾਨ ਸਭਾ ਚੋਣਾਂ ਆਈਆਂ ਸੀਗੀਆਂ, ਉਦੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਅਸੀਂ ਬੀਜੇਪੀ ਯਾਨੀ ਕਿ ਸੈਂਟਰ ਸਰਕਾਰ ਨੂੰ ਆਉਣ ਨਹੀਂ ਦਿਆਂਗੇ। ਲੇਕਿਨ ਫਿਰ ਤੋਂ ਪੰਜਾਬ ਦੇ ਵਿੱਚ ਪੰਜਾਬ ਦੇ ਕਈ ਆਗੂ, ਜਿਹੜੇ ਵੱਡੇ ਆਗੂ ਸੀਗੇ, ਉਹ ਬੀਜੇਪੀ 'ਚ ਸ਼ਾਮਲ ਹੋ ਕੇ ਵੋਟਾਂ ਲੜੀਆਂ ਸੀਗੀਆਂ ਉਹਨਾਂ ਨੇ। ਹੁਣ ਮੁੜ ਤੋਂ ਫਿਰ ਤੋਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਜੀ। ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ ਅੰਦੋਲਨ ਤੋਂ ਬਾਅਦ, ਹੁਣ ਲੋਕ ਸਭਾ ਦੀ ਚੋਣਾਂ ਇਸੇ ਸਾਲ 'ਚ ਹੋ ਜਾਣੀ, ਪਤਾ ਨਹੀਂ ਕਦੋਂ ਅਨਾਉਂਸਮੈਂਟ ਹੋ ਜਾਏਗੀ। ਹੁਣ ਕੀ ਦੁਬਾਰਾ ਤੋਂ ਕੋਈ ਇਹੋ ਜਿਹਾ ਫੈਸਲਾ ਪੰਜਾਬੀਆਂ ਵੱਲੋਂ ਪੰਜਾਬ ਤੋਂ ਲਿੱਤਾ ਜਾਏ ਕਿ ਸੈਂਟਰ ਸਰਕਾਰ ਦੇ ਖਿਲਾਫ ਕੀ ਕਦਮ ਚੁੱਕਾਂਗੇ ਅਸੀਂ? ਕਿਉਂਕਿ ਉਦੋਂ ਵੀ ਕਿਹਾ ਗਿਆ ਸੀਗਾ ਕਿ ਅਸੀਂ ਬੀਜੇਪੀ ਨੂੰ ਵੜਨ ਨਹੀਂ ਦੇਵਾਂਗੇ ਪੰਜਾਬ 'ਚ, ਲੇਕਿਨ ਬੀਜੇਪੀ ਪ੍ਰੋਪਰ ਆਪਣੀ ਚੋਣਾਂ ਲੜ ਕੇ ਗਈ ਹੈ ਪੰਜਾਬ 'ਚ।
ਅੱਜ ਅੰਦੋਲਨ ਦਿੱਲੀ ਜਾ ਰਿਹਾ। ਸਰਕਾਰ ਨੇ ਪਹਿਲਾਂ ਇੱਕ ਮੀਟਿੰਗ ਕੀਤੀ ਆ ਜਥੇ ਜਥੇਬੰਦੀਆਂ ਨਾਲ, ਚਾਰ ਕੁ ਦਿਨ ਪਹਿਲਾਂ ਤਿੰਨ ਮਿਨਿਸਟਰ ਆਏ ਪੰਜਾਬ। ਅੱਜ ਵੀ ਪੰਜ ਵਜੇ ਸਰਕਾਰ ਦੇ ਤਿੰਨ ਵਜ਼ੀਰ ਚੰਡੀਗੜ੍ਹ ਆ ਰਹੇ ਆ।
ਜੀ ਜੀ ਜੀ
ਸਰਕਾਰ ਨੂੰ ਸਾਡੀ ਅਪੀਲ ਹੈ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਉਹਨਾਂ ਨੂੰ ਲਾਗੂ ਕਰਨ ਦਾ ਐਲਾਨ ਕਰ ਦੇਵੇ, ਸਹੀ ਢੰਗ ਨਾਲ ਸਿਰਤਾ ਨਾਲ ਕਰੇ। ਜਿੰਨਾ ਜ਼ੋਰ ਸਰਕਾਰ ਨੇ ਬੈਰੀਕੇਡ ਲਾਉਣ ਦਾ, ਕੰਕਰੀਟ ਪਾਉਣ ਦਾ, ਕਿੱਲ ਲਾਉਣ ਦਾ ਲਾਇਆ, ਇਹ ਪ੍ਰਬੰਧ ਤਾਂ ਚੀਨ ਦੇ ਬਾਰਡਰ ਤੇ ਕਰਨ ਦੀ ਲੋੜ ਹੈ ਜਿਹੜੇ ਸਰਕਾਰ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਰ ਰਹੀ ਹੈ। ਕਿਸੇ ਬਗਾਨੇ ਮੁਲਕ ਦਾ ਨਹੀਂ ਦੇਸ਼, ਆਪਣੇ ਦੇਸ਼ ਦੇ ਨਾਗਰਿਕ ਆ। ਕਿਸਾਨ ਤਾਂ ਕੀ, ਜਿਹੜੇ ਏਅਰਪੋਰਟਾਂ ਤੋਂ ਲੋਕ ਆ ਰਹੇ, ਸਾਡੇ ਨੌਜਵਾਨ ਭਰਾ ਅਮਰੀਕਾ ਚੋਂ ਆ ਰਿਹਾ, ਕਿਸੇ ਨੇ ਜਾਣਾ, ਉਹ ਜਲੀਲ ਹੁੰਦੇ ਫਿਰਦੇ ਆ। ਬਹੁਤਿਆਂ ਦੀਆਂ ਫਲਾਈਟਾਂ ਮਿਸ ਹੋ ਗਈਆਂ, ਉਹਦੇ ਚ ਕਿਸਾਨ ਦਾ ਤਾਂ ਕੋਈ ਕਸੂਰ ਨਹੀਂ। ਕਿੱਲ ਸਰਕਾਰ ਨੇ ਲਾਇਆ, ਬਹੁਤਿਆਂ ਨੌਜਵਾਨਾਂ ਦੀਆਂ ਟਿਕਟਾਂ, ਬਹੁਤੇ ਪਰਿਵਾਰਾਂ ਦੀਆਂ ਟਿਕਟਾਂ, ਕਿਸੇ ਦਾ ਛੇ ਲੱਖ ਦਾ ਨੁਕਸਾਨ ਹੋ ਗਿਆ, ਉਹਦੇ ਲਈ ਸਿੱਧੇ ਤੌਰ ਤੇ ਹਰਿਆਣਾ ਸਰਕਾਰ ਜ਼ਿੰਮੇਵਾਰ ਆ। ਉਹ ਜਾਮਾਂ 'ਚ ਫਸੇ ਹੋਏ ਲੋਕ ਨੇ। ਅਜੇ ਤੱਕ ਕਿਸਾਨ ਦਿੱਲੀ ਗਿਆ ਹੀ ਨਹੀਂ, ਦੋ ਦਿਨ ਪਹਿਲਾਂ ਹੀ ਸੜਕਾਂ ਬੰਦ ਕਰ ਜਦੋਂ ਬਾਕੀ ਸਾਰੇ ਵਰਗ ਅੰਦੋਲਨ ਕਰ ਸਕਦੇ ਆ, ਕਿ ਕਿਸਾਨ ਕੋਈ ਕੋਈ ਅੱਤਵਾਦੀ ਗਰੁੱਪ ਹੈ?
ਤਿਆਰੀਆਂ ਜੀ। ਹਾਂ,
ਕਿਸਾਨ ਕਿਉਂ ਨਹੀਂ ਅੰਦੋਲਨ ਕਰ ਸਕਦਾ? ਜਥੇਬੰਦੀਆਂ ਨੇ ਰਾਮਲੀਲਾ ਮੈਦਾਨ 'ਚ ਜਗ੍ਹਾ ਮੰਗੀ ਹੈ, ਲਿਖਤੀ ਮਤਲਬ ਲੈਟਰ ਲਿਖ ਕੇ ਵੀ ਸਾਨੂੰ ਰਾਮਲੀਲਾ ਮੈਦਾਨ ਜਿਹੜਾ ਉਹ ਅਲਾਟ ਕਰ ਦਿਓ, ਤੇ ਸਰਕਾਰ ਕਿਉਂ ਨਹੀਂ ਕਰਦੀ ਅਲਾਟ?
ਸਰਕਾਰ ਅੰਦੋਲਨ ਨੂੰ ਦੱਬਣਾ ਚਾਹੁੰਦੀ ਆ ਵੀ ਅਸੀਂ ਇਹਨੂੰ ਦਿਖਾਈਏ ਨਾ, ਲੇਕਿਨ ਸੋਸ਼ਲ ਮੀਡੀਆ ਦਾ ਜ਼ਮਾਨਾ, ਚਾਹੇ ਹਰਿਆਣੇ ਦੇ ਵਿੱਚ ਜਿੰਨਾ ਮਰਜ਼ੀ ਨੈਟ ਬੰਦ ਕਰ ਲਵੇ, ਲੋਕਾਂ ਨੂੰ ਪਤਾ ਆ ਅੰਦੋਲਨ ਉੱਠ ਚੁੱਕਾ। ਸਰਕਾਰ ਆਪਣਾ ਬਣਦਾ ਫਰਜ਼ ਅਦਾ ਕਰੇ। ਇਹ ਜਿਹੜੇ ਪ੍ਰਬੰਧ ਸਰਕਾਰ ਇੱਧਰ ਕਰਦੀ ਹੈ, ਚੀਨ ਦੇ ਬਾਰਡਰ ਤੇ ਕਰਨੇ ਚਾਹੀਦੇ ਸਰਕਾਰ ਨੂੰ।
ਦੇਖੋ, ਇੱਕ ਤੋਂ ਜ਼ਿਆਦਾ ਸਾਲ ਤੱਕ ਬਹੁਤ ਲੰਬਾ ਅੰਦੋਲਨ ਚੱਲਿਆ, ਜਦੋਂ ਪਹਿਲਾਂ ਵੀਹ ਇੱਕੀ ਚੱਲਿਆ, ਤੇ ਹੁਣ ਵੀ ਕਹਿ ਲਓ ਕਿ ਤੁਹਾਡੇ ਵੱਲ ਪੂਰੀ ਤਿਆਰੀ ਕਿ ਜੇਕਰ ਉੱਥੇ ਰੁਕਣਾ ਪਿਆ ਤਾਂ ਅਸੀਂ ਰੁਕਾਂਗੇ।
ਤੁਸੀਂ ਦੇਖੋ, ਟਰਾਲੀਆਂ 'ਚ ਰਾਸ਼ਨ ਲੱਦੇ ਹੋਏ ਆ, ਟੈਂਟ ਲੱਦੇ ਹੋਏ, ਟਰਾਲੀਆਂ ਵਿੱਚ ਕਿਸਾਨਾਂ ਨੇ ਬੈੱਡਰੂਮ ਬਣਾਉਣੇ, ਇਹਦੇ 'ਚ ਟਰਾਲੀਆਂ 'ਚ ਸੌਣਾ।
ਹੂੰ
ਤੇ ਜਦੋਂ ਕਿਸਾਨ ਸਰਕਾਰ ਨਹੀਂ ਮੰਨੇਗੀ, ਕਿਸਾਨ ਕੀ ਨਹੀਂ ਕਰੇਗਾ? ਸਭ ਕੁਝ ਕਰਨਾ ਪਏਗਾ। ਕਦੇ ਸਰਕਾਰ ਕਹਿ ਰਹੀ ਅਸੀਂ ਹਰਿਆਣੇ 'ਚੋਂ ਡੀਜ਼ਲ ਨਹੀਂ ਦੇਣਾ, ਤੇ ਜਿਹੜੇ ਕਿਸਾਨ ਦਾ ਟਰੈਕਟਰ ਅੱਗੇ ਕਿਹੜਾ ਕਦੇ ਖੱਟਰ ਦੀ ਜੇਬ 'ਚੋਂ ਚੱਲਦਾ? ਤੁਸੀਂ ਯਕੀਨ ਕਰਿਓ, ਜਿਹਦਾ ਡੀਜ਼ਲ ਮੁੱਕਿਆ ਕਿਸਾਨਾਂ ਨੇ ਘਰੋਂ ਡੀਜ਼ਲ ਲੈ ਆਉਣਾ। ਇਹ ਤਾਂ ਹਰਿਆਣਾ ਦਿੱਲੀ ਦੀ ਗੱਲ ਆ, ਕਿਸਾਨਾਂ ਨੂੰ ਭਾਵੇਂ ਬੰਬੇ ਤੱਕ ਜਾਣਾ ਪਵੇ, ਜਨਤਾ ਡੀਜ਼ਲ ਦੀ ਕਮੀ ਨਹੀਂ ਆਉਣ ਦੇਗੀ। ਇਹ ਲੋਕ ਇਦਾਂ ਦੇ ਆ। ਅੰਦੋਲਨ ਲੋਕਾਂ ਸਿਰ ਤੇ ਜਿੱਤਿਆ ਜਾਂਦਾ, ਲੋਕਾਂ ਸਿਰ ਤੇ ਲੜਿਆ ਜਾਂਦਾ। ਸਰਕਾਰ ਜਿੰਨਾ ਜ਼ੋਰ ਪੈਟਰੋਲ ਪੰਪ ਬੰਦ ਕਰਨ ਤੇ, ਬੈਰੀਕੇਡ ਲਾਉਣ ਤੇ ਲਾ ਰਹੀ ਆ, ਖੱਟਰ ਸਾਹਿਬ ਓਨਾ ਯੋਗਦਾਨ ਉਹਨਾਂ ਦੀ ਸਰਕਾਰ ਆ ਹਰਿਆਣੇ 'ਚ, ਉਹਨਾਂ ਦੀ ਸਰਕਾਰ ਆ ਸੈਂਟਰ 'ਚ, ਵੀ ਭਾਈ ਤੁਸੀਂ ਮਸਲਾ ਹੱਲ ਕਰੋ। ਅੱਗੇ ਖੱਟਰ ਸਾਹਿਬ ਦਾ ਡੇਢ ਸਾਲ ਜਹਾਜ਼ ਹਰਿਆਣੇ ਦੇ ਕਿਸਾਨਾਂ ਨੇ ਉਤਰਨ ਨਹੀਂ ਦਿੱਤਾ, ਕਿਤੇ ਇਦਾਂ ਦੇ ਹਾਲਾਤ ਫਿਰ ਨਾ ਬਣ ਜਾਣ।
ਤੁਸੀਂ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓਜ਼ ਆ ਰਹੀ, ਕਿਉਂਕਿ ਇਸ ਵਾਰ ਬੈਰੀਕੇਡਿੰਗ ਨਾ ਇੱਕ ਇੱਕ ਨਹੀਂ ਲਾਈਆਂ, ਕਿਉਂਕਿ ਪਿਛਲੀ ਵਾਰ ਇੱਕ ਇੱਕ ਸੀਗਾ ਟਰੈਕਟਰ ਜਾਂ ਸ਼ਾਇਦ ਧੂਣਿਆ ਸੀਗਾ ਆਪਾਂ ਬਹੁਤ ਕੁਝ। ਹੁਣ ਉਹ ਪੰਜ ਪੰਜ ਛੇ ਛੇ ਬੈਰੀਕੇਡਿੰਗਾਂ ਸੀਮੈਂਟ ਦੇ ਬੜੇ ਤਗੜੇ ਤਗੜੇ ਤੇ ਬੜੇ ਲੋਹੇ ਦੀਆਂ ਕਹਿ ਲਓ ਕਿ ਕਿੱਲਾ ਹੈ ਕਿ ਤਾਂ ਕਿ ਟਰੈਕਟਰ ਤੇ ਚੜ੍ਹ ਸਕੇ। ਕੋਸ਼ਿਸ਼ਾਂ ਤਾਂ ਪੂਰੀਆਂ ਸੰਘੂ ਬਾਰਡਰ ਤੇ ਕੀਤੀਆਂ ਹੋਈਆਂ ਵਾ।
ਦੇਖੋ, ਸਰਕਾਰ ਨੇ ਪ੍ਰਬੰਧ ਕੀਤੇ ਹੋਏ ਆ। ਤੁਸੀਂ ਮੰਨਦੇ ਹੋ ਕਿ ਲੱਖਾਂ ਲੋਕਾਂ ਦੇ ਹੜ੍ਹ ਨੂੰ ਉਹ ਪ੍ਰਬੰਧ ਰੋਕ ਲੈਣਗੇ? ਵੀਹ ਫੁੱਟ ਦੇ ਵਿੱਚ ਕੰਕਰੀਟ ਲਾ ਲੈਣਗੇ? ਪੂਰੀ ਪੂਰਾ ਹਰਿਆਣੇ ਦਾ ਬਾਰਡਰ ਲੱਗਦਾ, ਕਿੰਨੇ ਸੌ ਕਿਲੋਮੀਟਰ ਦਾ ਏਰੀਆ ਪੈਂਦਾ, ਇੱਧਰ ਦੀ ਲੰਘ ਜਾਣਗੇ। ਜੇ ਡਰੇਨ ਇੱਕ ਜਗ੍ਹਾ ਤੋਂ ਪੁੱਟ ਦਿੱਤੀ, ਕਿਸਾਨਾਂ ਨੇ ਘੰਟੇ 'ਚ ਪੂਰ ਲੈਣੀ ਹੈ। ਕਿਸਾਨਾਂ ਕੋਲ ਕਰਾਹ ਵੀ ਆ, ਜੇਸੀਬੀ ਮਸ਼ੀਨਾਂ ਵੀ ਆ, ਟਰੈਕਟਰ ਵੀ ਆ। ਜਿਹੜੀ ਕੌਮ ਨੇ ਸਰਕਾਰ ਤੋਂ ਬਿਨਾਂ ਹੜ੍ਹ ਪੀੜਤਾਂ ਲਈ ਲੰਗਰ ਪਹੁੰਚਾ ਦਿੱਤੇ, ਉਹਨਾਂ ਨੂੰ ਹੜ੍ਹਾਂ ਚੋਂ ਕੱਢ ਲਿਆ, ਕੀ ਉਹ ਦਿੱਲੀ ਜਾਣ ਤੋਂ ਰੁਕ ਜਾਣਗੇ? ਇਹ ਸਰਕਾਰ ਆਪਣੀ ਜਿਹੜੀ ਉਹ ਲੋਕਾਂ ਨੂੰ ਡਰਾ ਰਹੀ ਆ, ਮੀਡੀਆ 'ਚ ਮਾਹੌਲ ਸਿਰਜ ਰਹੀ ਆ। ਕਿਸਾਨ ਜਥੇਬੰਦੀਆਂ ਜਾਂ ਜਿਹੜਾ ਨੌਜਵਾਨ ਆ ਜਾਂ ਕਿਸਾਨ ਆ, ਓਨੇ ਪ੍ਰਬੰਧਾਂ ਨਾਲ ਰੁਕਣਾ ਨਹੀਂ। ਸਰਕਾਰ ਜ਼ੋਰ ਨਾਲ ਰੋਕਣ ਦਾ ਯਤਨ ਨਾ ਕਰੇ, ਪਿਆਰ ਨਾਲ ਟੇਬਲ ਤੇ ਬੈਠ ਕੇ ਜਿਹੜੀਆਂ ਸਾਰੀਆਂ ਹੀ ਮੰਗਾਂ ਜਾਇਜ਼ ਆ, ਜਾਂ ਤਾਂ ਸਰਕਾਰ ਦੱਸ ਦੇਵੇ ਆਹ ਨਜਾਇਜ਼ ਹੈ। ਜਿਹੜੀ ਕੋਈ ਨਜਾਇਜ਼ ਹੈ ਉਹ ਜਥੇਬੰਦੀਆਂ ਕੱਢ ਲੈਣਗੀਆਂ। ਕੋਈ ਨਜਾਇਜ਼ ਮੰਗ ਨਹੀਂ, ਸਾਰੀਆਂ ਸਰਕਾਰ ਦਾ ਫਰਜ਼ ਬਣਦਾ ਸਰਕਾਰ ਉਹਨੂੰ ਐਲਾਨ ਕਰੇ। ਇਹ ਜਿੰਨਾ ਹੜ੍ਹ ਆ, ਜੇ ਸਰਕਾਰ ਰੋਕੇਗੀ, ਉੱਠ ਕੇ ਚਾਰ ਗੁਣਾ ਹੋਰ ਮੰਗਣ।
ਇੱਕ ਇੱਕ ਆਖਰੀ ਸਵਾਲ ਆ ਮੇਰਾ, ਆਖਰੀ ਸਵਾਲ ਇਹ ਹੈ ਕਿ ਹੁਣ ਕਿਉਂਕਿ ਇਲੈਕਸ਼ਨ ਆ ਰਹੇ, ਮੈਂ ਤੁਹਾਨੂੰ ਸਵਾਲ ਇਹ ਪੁੱਛ ਰਿਹਾ ਕਿਉਂਕਿ ਇਲੈਕਸ਼ਨ ਦੇ ਕੋਲ ਸਰਕਾਰਾਂ ਕਹਿ ਲਓ ਜਾਂ ਕਹਿ ਲਓ ਕਿ ਇਹੋ ਜਿਹੇ ਹਥਕੰਡੇ ਬਣਾਏ ਜਾਂਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸੂਬੇ ਦੇ ਵਿੱਚ ਜਾਂ ਦੇਸ਼ ਦੇ ਵਿੱਚ ਇਹੋ ਜਿਹੀਆਂ ਸਥਿਤੀਆਂ ਬਣਨ, ਕਿ ਇਹ ਉਹਦਾ ਕਹਿ ਲਓ ਕਿ ਇੱਕ ਪ੍ਰੋਪੇਗੈਂਡਾ ਤਾਂ ਨਹੀਂ ਹੋ ਸਕਦਾ?
ਦੇਖੋ, ਇਹ ਸਰਕਾਰ ਦੀ ਆਪਣੀ ਨੀਤੀ ਹੈ। ਸਰਕਾਰ ਵੋਟਾਂ ਦੇ ਧਰੁਵੀਕਰਨ ਲਈ ਬਹੁਤ ਤਰ੍ਹਾਂ ਦੀਆਂ ਨੀਤੀਆਂ ਬਣਾਉਣੀਆਂ, ਕਿਸੇ ਨੂੰ ਬਦਨਾਮ ਕਰ ਦਿੱਤਾ। ਪਹਿਲਾਂ ਵੀ ਕਿਸਾਨਾਂ ਨੂੰ ਬਦਨਾਮ ਕੀਤਾ ਗਿਆ, ਹੁਣ ਵੀ ਸਰਕਾਰ ਯਤਨ ਕਰੇਗੀ। ਮੀਡੀਆ 'ਚ ਖੱਟਰ ਸਾਹਿਬ ਦਾ ਬਿਆਨ ਮੈਂ ਸੁਣ ਰਿਹਾ ਸੀ ਵੀ ਕਿਸਾਨਾਂ ਨੇ ਟਰੈਕਟਰਾਂ ਨਾਲ ਹਥਿਆਰ ਬੰਨੇ ਹੋ ਆ। ਤੁਸੀਂ ਖੱਟਰ ਸਾਹਿਬ ਨੂੰ ਬੁਲਾ ਲਓ, ਦੱਸੋ ਅੱਜ ਤੋਂ ਗਿਆਰਾਂ ਸੌ ਟਰਾਲੀ ਲੰਘੀ ਆ, ਕਿਸੇ ਟਰੈਕਟਰ ਨਾਲ ਹਥਿਆਰ ਬੰਨਿਆ, ਸਰਕਾਰ ਸਾਬਤ ਕਰ ਦੇਵੇ। ਇਹ ਮੀਡੀਆ 'ਚ ਸਭ ਲੋਕਾਂ ਨੂੰ ਬਿਆਨ ਦੇ ਕੇ ਦੂਜੇ ਤਬਕਿਆਂ ਦੇ ਵਿੱਚ ਜਿਹੜਾ ਸਰਕਾਰ ਡਰ ਦਾ ਮਾਹੌਲ ਪੈਦਾ ਕਰਨੀ ਚਾਹੁੰਦੀ ਹੈ, ਸਰਕਾਰ ਕਾਮਯਾਬ ਨਹੀਂ ਹੋਣੀ। ਚਾਹੇ ਦੇਸ਼ ਦਾ ਵਿਦਿਆਰਥੀ ਵਰਗ ਆ, ਵੱਡ ਵੱਡੀਆਂ ਡਿਗਰੀਆਂ ਵਾਲੇ ਨੌਜਵਾਨ ਜਿਹੜੇ ਪੀ ਐਚ ਡੀ ਫਿਰਦੇ, ਕੋਈ ਸਬਜ਼ੀ ਵੇਚਦੇ ਪੰਜਾਬ 'ਚ। ਤੁਸੀਂ ਪੰਜਾਬ ਸਭ ਤੋਂ ਐਡਵਾਂਸ ਸਟੇਟ ਆ, ਜੇ ਪੰਜ ਐਮ ਏ ਤੇ ਪੀ ਐਚ ਡੀ ਕਰਕੇ ਬੰਦਾ ਸਬਜ਼ੀ ਵੇਚੇਗਾ, ਇਦਾਂ ਦੇ ਮਾਹੌਲ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਜ਼ੋਰ ਨਾਲ, ਦਬਕੇ ਨਾਲ ਜਾਂ ਪੁਲਿਸ ਫੋਰਸ ਨਾਲ ਨਹੀਂ ਦਬਾ ਸਕਦੇ। ਵਪਾਰੀ ਵਰਗ ਪਰੇਸ਼ਾਨ ਆ, ਵਿਦਿਆਰਥੀ ਵਰਗ ਪਰੇਸ਼ਾਨ ਆ, ਜਿੰਨਾ ਪੜ੍ਹਿਆ ਲਿਖਿਆ ਵਰਗ ਆ ਇੱਥੋਂ ਸਾਰਾ ਪੰਜਾਬ ਦਾ, ਹਰਿਆਣੇ ਦਾ, ਉਹ ਮਾਈਗ੍ਰੇਟ ਹੋ ਰਿਹਾ ਮਜਬੂਰ ਹੋ ਕੇ ਬਾਹਰਲੇ ਦੇਸ਼ਾਂ ਨੂੰ। ਤੇ ਸਰਕਾਰ ਜਿਹੜਾ ਦੇਸ਼ ਦੇ ਵਿੱਚ ਪੰਜਾਹ ਕਰੋੜ ਲੋਕਾਂ ਕੋਲ ਜਿੰਨੀ ਸੰਪਤੀ ਆ, ਉਨੀ ਇੰਡੀਆ 'ਚ ਨੌ ਬੰਦਿਆਂ ਕੋਲ ਆ। ਜਿਹਨੂੰ ਇਹ ਤਰੱਕੀ ਕਹਿ ਰਿਹਾ ਵੀ ਤਰੱਕੀ ਕਰ ਰਹੀ, ਸਾਡਾ ਜੀਡੀਪੀ ਵੱਧ ਰਹੀ ਆ, ਸਿਰਫ ਚੰਦ ਘਰਾਣੇ ਪੰਜ ਸੱਤ ਬੰਦੇ ਤਰੱਕੀ ਕਰ ਰਹੇ ਆ, ਦੇਸ਼ ਭੁੱਖਾ ਮਰ ਰਿਹਾ। ਜਿਹੜੀ ਸਰਕਾਰ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਵੰਡ ਰਹੀ ਹੈ, ਮੈਂ ਇਹ ਗੱਲ ਮੀਡੀਆ ਰਾਹੀਂ ਕਹਿਣੀ ਚਾਹੁੰਦਾ, ਜੇ ਦੇਸ਼ ਦੀ ਅੱਸੀ ਕਰੋੜ ਆਬਾਦੀ ਆਪਣੀ ਰੋਟੀ ਖਾਣ ਲਈ ਵੀ ਆਵਾਜ਼ਾਰ ਆ, ਤੇ ਦੱਸੋ ਦੇਸ਼ ਨੇ ਕਿੰਨੀ ਤਰੱਕੀ ਕੀਤੀ? ਅੱਸੀ ਕਰੋੜ ਦੇਸ਼ ਦੀ ਜਨਤਾ ਨੂੰ ਤਾਂ ਸਰਕਾਰ ਰਾਸ਼ਨ ਪ੍ਰੋਵਾਈਡ ਕਰ ਰਹੀ ਹੈ, ਇਹਦਾ ਮਤਲਬ ਦੇਸ਼ ਗਰੀਬ ਹੋਇਆ। ਦੋ ਡੰਗ ਦੀ ਰੋਟੀ ਵੀ ਬੰਦਾ ਖਾ ਨਹੀਂ ਸਕਦਾ। ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਸਰਕਾਰ ਖੇਡ ਰਹੀ ਹੈ, ਇਹਦੇ ਨਤੀਜੇ ਚੰਗੇ ਨਹੀਂ ਹੋਣਗੇ। ਅਸੀਂ ਇਕੱਲੀ ਕਿਸਾਨੀ ਦਾ ਮਸਲਾ ਨਹੀਂ, ਮਜ਼ਦੂਰਾਂ ਦਾ ਮਸਲਾ। ਜੇ ਕਿਸਾਨੀ ਨਾ ਰਹੀ ਤਾਂ ਮਜ਼ਦੂਰ ਵੀ ਕਿੱਥੋਂ ਰੋਟੀ ਖਾਏਗਾ? ਨਵਾਂ ਲੇਬਰ ਐਕਟ ਪਾਸ ਕਰ ਦਿੱਤਾ, ਜਿੱਥੇ ਅੱਠ ਘੰਟੇ ਦੀ ਦਿਹਾੜੀ ਸੀ ਉਹ ਬਾਰਾਂ ਘੰਟੇ ਬਣ ਗਈ, ਤੇ ਸਾਰਾ ਵਿਦਿਆਰਥੀ ਵਰਗ ਵਿੱਦਿਆ ਦਾ ਵਪਾਰੀਕਰਨ ਹੋ ਗਿਆ, ਵਪਾਰੀ ਦਾ ਕਾਰੋਬਾਰ ਨਹੀਂ ਚੱਲਦਾ, ਕਾਰਪੋਰੇਟ ਘਰਾਣਿਆਂ ਦੇ ਮਾਲ ਆ, ਨਾ ਕਿਸੇ ਦੀ ਕਰਿਆਨਾ ਮਰਚੈਂਟ ਦਾ ਵਪਾਰੀ ਆ। ਆੜ੍ਹਤੀਆਂ ਨੂੰ ਸਰਕਾਰ ਖਤਮ ਕਰ ਰਹੀ ਹੈ। ਸਾਡੀ ਸਾਰੇ ਵਰਗਾਂ ਨੂੰ ਅਪੀਲ ਹੈ, ਆੜ੍ਹਤੀਆਂ ਨੂੰ, ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ, ਜਿੰਨੇ ਵੀ ਵਰਗ ਆ, ਵੀ ਆਓ ਇਸ ਅੰਦੋਲਨ ਦਾ ਹਿੱਸਾ ਬਣੀਏ, ਸਰਕਾਰ ਦੇ ਨਾਲ ਜਿਹੜੀ ਲੜਾਈ ਆ ਉਹਨੂੰ ਜਲਦੀ ਜਿੱਤੀਏ।
ਸਾਡੇ ਨਾਲ ਯੰਗਸਟਰ ਖੜੇ ਹੋਏ ਨੇ, ਦੇਖ ਸਕਦੇ ਹੋ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਤੁਸੀਂ, ਕਿਉਂਕਿ ਤੁਸੀਂ ਵੀ ਜਾ ਰਹੇ ਹੋ ਹੁਣ ਅੰਦੋਲਨ ਨਾਲ ਜੁੜ ਰਹੇ ਹੋ, ਕੀ ਲੱਗਦਾ ਤੁਹਾਨੂੰ ਕਿ ਕੀ ਸਥਿਤੀ ਹੈ ਹੁਣ ਅੱਗੇ ਦੀ, ਤੇ ਤੁਸੀਂ ਅੱਗੇ ਨਾਲ ਜੁੜ ਕੇ ਜਾ ਰਹੇ ਹੋ, ਆਪਣੇ ਨਾਲ ਬਜ਼ੁਰਗ ਵੀ ਨੇ, ਤੁਹਾਡੇ ਨਾਲ ਸਾਰੇ ਖੜੇ ਨੇ?
ਭਾਈ ਚੱਲਾਂਗੇ, ਜਿੱਦਾਂ ਵੀ ਜਥੇਬੰਦੀਆਂ ਦਾ ਫੈਸਲਾ ਉਹਦੇ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ, ਜ਼ਰੂਰ ਜਾਵਾਂਗੇ ਭਾਈ। ਜੋ ਵੀ ਜੋ ਵੀ ਕਾਲ ਹੋਊਗੀ ਜਥੇਬੰਦੀ ਦੀ, ਅਸੀਂ ਉਸ ਹਿਸਾਬ ਨਾਲ ਜਾਵਾਂਗੇ ਉਹਨਾਂ ਨੂੰ।
ਇੱਧਰ ਬਾਈ ਹੁਣੇ ਖੜੇ। ਬਾਈ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਮੈਂ ਤਾਂ ਭਾਜੀ ਕੁਝ ਨਹੀਂ ਕਹਿਣਾ, ਮੈਂ ਬਸ ਇੰਨਾ ਹੀ ਚਾਹੁੰਦਾ ਸਰਕਾਰ ਨੂੰ ਇੱਕ ਮੈਂ ਪ੍ਰਸ਼ਨ ਕਰਨਾ ਚਾਹੁੰਦਾ ਆ ਕਿ ਜਿਹੜਾ ਉਹਨਾਂ ਨੇ ਡੀਜ਼ਲ ਦਾ ਕਿਹਾ ਤਾਂ ਕਿਸਾਨਾਂ ਦੇ ਟਰੈਕਟਰਾਂ 'ਚ ਡੀਜ਼ਲ ਨਹੀਂ ਪਾਇਆ ਜਾਣਾ, ਕਿ ਟਰੈਕਟਰ ਆ ਕੋਈ ਤੋਪਾਂ ਥੋੜੀ ਆ, ਕੋਈ ਇਹਨਾਂ ਦੇ ਵਿੱਚ ਹਥਿਆਰ ਥੋੜੀ ਲੋਡ ਕੀਤੇ ਹੋਆ, ਟਰੈਕਟਰ ਜਾ ਰਹੇ, ਉਹਨੇ ਆਪਣੇ ਸਾਧਨ ਲੈ ਕੇ ਜਾਣਾ, ਹੋਰ ਤਾਂ ਨਹੀਂ ਕੁਝ ਲੈ ਲੈ ਕੇ ਜਾ ਸਕਦੇ ਆ। ਹਾਂਜੀ।